ਹਿਊਮਨ ਰਾਇਟਸ ਕਾਊਂਸਲ ਬਰਾਂਚ ਸਮਾਣਾ ਦਾ ਉਦਘਾਟਨ ਕੀਤਾ ਗਿਆ। ਉਦਘਾਟਨ ਸਮਾਰੋਹ ਦੌਰਾਨ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਜੱਜ ਸਰਦਾਰ ਪਰਮਜੀਤ ਸਿੰਘ ਧਾਲੀਵਾਲ ਉਚੇਚੇ ਤੌਰ ਤੇ ਪਹੁੰਚੇ। ਇਸ ਦੇ ਨਾਲ ਹੀ ਜੱਜ ਸਾਹਿਬ ਵੱਲੋਂ ਸ਼ਮਾ ਰੋਸ਼ਨ ਕਰਕੇ ਰਸਮੀ ਤੌਰ ਤੇ ਦਫ਼ਤਰ ਦਾ ਉਦਘਾਟਨ ਕੀਤਾ ਗਿਆ। ਜੱਜ ਸਾਹਿਬ ਵੱਲੋਂ ਦਫ਼ਤਰ ਇੰਚਾਰਜ ਗੋਲਡੀ ਸਿੰਘ ਅਤੇ ਇਸ ਨੇਕ ਉਪਰਾਲੇ ਨੂੰ ਅੱਗੇ ਤੋਰਨ ਵਾਲੇ ਸੁਖਚੈਨ ਸਿੰਘ ਜੈਲਦਾਰ ਕੋਟਲੀ ਨੂੰ ਵਧਾਈ ਦਿੱਤੀ। ਜੈਲਦਾਰ ਕੋਟਲੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਹਿਊਮਨ ਰਾਇਟਸ ਕਾਊਂਸਲ ਬਾਰੇ ਜਾਣੂ ਕਰਵਾਇਆ ਅਤੇ ਕਿਹਾ ਕਿ ਇਹ ਸੰਸਥਾ ਸੋਲਾਂ ਫਰਵਰੀ ਦੋ ਹਜ਼ਾਰ ਬਾਰਾਂ ਨੂੰ ਪੱਛਮੀ ਬੰਗਾਲ ਦੇ ਕੋਲਕਾਤਾ ਤੋਂ ਸ਼ੁਰੂ ਹੁੰਦਿਆਂ ਅੱਜ ਦੇਸ਼ ਭਰ ਵਿੱਚ ਪੰਜ ਸੌ ਛੱਬੀ ਦੇ ਕਰੀਬ ਬ੍ਰਾਂਚਾਂ ਖੋਲ੍ਹ ਚੁੱਕਾ ਹੈ।
ਗੱਲ ਹੈ, ਦੱਬੇ ਕੁਚਲੇ ਲੋਕਾਂ ਨੂੰ, ਜਿਨ੍ਹਾਂ ਦੀ ਆਵਾਜ਼ ਆਪਣੀ ਕੋਰਟਾਂ ਤੱਕ ਜਾਂ ਹੋਰ ਥਾਵਾਂ ਤੇ ਨਹੀਂ ਪਹੁੰਚਾ ਸਕਦੇ, ਉਹਨਾਂ ਦੀ ਆਵਾਜ਼ ਇਹ ਪਹੁੰਚਾਏਗਾ। ਇਹ ਮੈਂ ਆਸ ਕਰਦਾ ਕਿ ਇਹ ਮਨੁੱਖੀ ਅਧਿਕਾਰਾਂ ਲਈ, ਜੋ ਕਿ ਜਨਮ ਸਿੱਧ ਅਧਿਕਾਰ ਹੁੰਦਾ ਹੈ, ਉਸ ਤਰ੍ਹਾਂ ਨੂੰ ਹਰ ਤਰ੍ਹਾਂ ਦੇ ਤਰੀਕੇ ਨਾਲ ਪ੍ਰੋਟੈਕਟ ਕਰਨ ਲਈ ਯਤਨ ਕਰਨਗੇ ਤੇ ਮੈਂ ਵੀ ਇਸ ਦੇ ਵਿੱਚ ਜਿੰਨਾ ਕੁ ਯੋਗਦਾਨ ਪਾ ਸਕਿਆ, ਜ਼ਰੂਰ ਪਾਵਾਂਗਾ। Thank you.
Thank you.
ਹਾਂਜੀ ਸਰ, ਸਭ ਤੋਂ ਪਹਿਲਾਂ ਤਾਂ ਆਪਣਾ ਸ਼ੁਭ ਨਾਮ ਜੀ?
ਸਰ, ਸੁਖਚੈਨ ਸਿੰਘ ਕੋਟਲੀ।
ਇਹ ਹਿਊਮਨ ਰਾਈਟ ਜਿਹੜੀ ਕਾਉਂਸਲਿੰਗ ਹੈ, ਇਹ ਅਸਲ ਵਿੱਚ ਹੈ ਕੀ ਚੀਜ਼ ਜੀ?
Human Right Council of India ਜੀ ਇੱਕ ਸਮਾ- ਸਰਬ ਵਿਆਪੀ ਆਪਣੇ ਨੀਤੀ ਆਯੋਗ ਦੇ ਐਕਟ ਦੇ ਅੰਡਰ ਰਜਿਸਟਰਡ ਹੈ ਜੀ। ਇਹ ਗਵਰਨਮੈਂਟ ਆਫ ਇੰਡੀਆ ਦੇ ਥਰੂ ਇੱਕ ਸੰਸਥਾ ਹੈ ਜੀ, ਸਰਬ ਵਿਆਪੀ ਸੰਸਥਾ ਹੈ।
ਇਹ ਕਿੱਥੋਂ ਸ਼ੁਰੂ ਹੋਈ ਸੀਗੀ ਸਰ?
ਇਹ ਸਰ ਸੋਲਾਂ ਫਰਵਰੀ ਅ, ਦੋ ਹਜ਼ਾਰ ਬਾਰਾਂ ਨੂੰ ਕਲਕੱਤੇ ਤੋਂ ਸ੍ਰੀ ਚੰਦਰ ਸ਼ੇਖਰ ਦੇਵ ਜੀ ਵੱਲੋਂ ਸਟਾਰਟ ਕੀਤੀ ਗਈ ਹੈ ਜੀ।
ਤੇ ਅੱਜ ਕਿੱਥੇ ਤੱਕ ਪਹੁੰਚ ਚੁੱਕੀ ਹੈ ਜੀ ਇਹ?
ਅੱਜ ਸਰ ਇਹ ਯਾਨੀ ਕਿ ਵੀ ਪੰਜਾਬ ਤੇ ਹਰਿਆਣਾ ਦਾ ਤਾਂ ਅੱਜ ਤੁਸੀਂ ਦੇਖ ਹੀ ਲਿਆ, ਆਫਿਸ ਰੀਜਨਲ ਆਫਿਸ ਬਣ ਜਾ ਰਿਹਾ ਸਮਾਣਾ ਦੇ ਵਿੱਚ, ਤੇ ਸਾਡੇ ਕਈ ਦੇਸ਼ਾਂ ਦੇ ਵਿੱਚ ਪੰਜ ਸੌ ਤੋਂ ਅ, ਆਪਣੇ ਸਟੇ ਕਈ ਸਟੇਟਾਂ ਦੇ ਵਿੱਚ ਪੰਜ ਸੌ ਤੋਂ ਉੱਪਰ ਆਫਿਸ ਖੁੱਲ੍ਹ ਚੁੱਕੇ ਨੇ ਜੀ, ਤੇ ਪੰਜਾਬ ਤੇ ਹਰਿਆਣਾ ਦੇ ਵਿੱਚ ਵੀ ਡਿਸਟ੍ਰਿਕਟ ਵਾਈਜ਼ ਬਹੁਤ ਜਲਦੀ ਖੁੱਲ੍ਹਦੇ ਖੋਲ੍ਹੇ ਜਾਣਗੇ ਆਫਿਸ।
ਇਸ ਦਾ ਕਿਹਨੂੰ ਲਾਭ ਹੋਏਗਾ ਤੇ ਇਸ ਦੇ ਲਾਭ ਕੀ ਕੀ ਨੇ ਜੀ?
ਇਸ ਦਾ ਲਾਭ ਜੀ ਯਾਨੀ ਕਿ ਵੀ ਆਮ ਜਨਤਾ ਨੂੰ ਹੋਏਗਾ, ਜਿਨ੍ਹਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ, ਜਿਨ੍ਹਾਂ ਨੂੰ ਯਾਨੀ ਕਿ ਕਿ ਹੈਲਪ ਨਹੀਂ ਮਿਲ ਰਹੀ ਕਿਤੋਂ, ਯਾਨੀ ਕਿ ਵੀ ਕੋਈ ਵੀ ਜਦ ਜਦੋਂ ਉਹਨਾਂ ਨੂੰ ਲੋੜ ਹੁੰਦੀ ਹੈ ਕਿਸੇ ਮੁਸੀਬਤ ਦੀ ਘੜੀ ਦੇ ਵਿੱਚ, ਕੋਈ ਉਹਨਾਂ ਦੇ ਨਾਲ ਨਹੀਂ ਖੜਦਾ। ਸਾਡੀ ਸੰਸਥਾ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੂਗੀ ਜੀ।
ਇੱਕ ਸਾਡਾ ਪਰਸਨਲ ਸਵਾਲ ਜੀ।
ਹਾਂਜੀ।
ਸੁਖਚੈਨ ਕੋਟਲੀ ਤੋਂ ਜੈਲਦਾਰ ਕੋਟਲੀ ਤੱਕ ਦਾ ਸਫ਼ਰ ਕੀ ਹੈ ਜੀ ਤੁਹਾਡਾ? ਇਹ ਕਿਵੇਂ ਪੈ ਗਿਆ ਤੁਹਾਡਾ ਨਾਮ?
ਸਰ, ਕਾਲਜ ਟਾਈਮ ਤੋਂ ਹੀ ਯਾਨੀ ਕਿ ਜੈਲਦਾਰ ਕੋਟਲੀ ਦੇ ਨਾਮ ਨਾਲ ਜਾਣਿਆ ਜਾਂਦਾ ਸੀਗਾ ਜੀ ਮੈਂ। ਤੇ ਇਹਦੇ 'ਚ ਕੀ ਹੋਇਆ ਵੀ ਮੈਨੂੰ ਕਾਫੀ ਪੋਲੀਟੀਕਲ ਪਾਰਟੀਆਂ ਵੱਲੋਂ ਵੀ ਆਫਰਾਂ ਆਈਆਂ, ਬਟ ਮੇਰੀ ਸ਼ੁਰੂ ਤੋਂ ਹੀ ਕਾਲਜ ਟਾਈਮ ਤੋਂ ਹੀ ਇੱਕ ਗਰੀਬਾਂ ਦੀ ਮਦਦ ਕਰਨਾ ਦਿਲੋਂ ਮੈਂ ਆਪਦੇ ਲੈਵਲ ਤੇ ਯਾਨੀ ਕਿ ਛੋਟੇ ਛੋਟੇ ਭਲਾਈ ਦੇ ਕੰਮ ਕਰਦਾ ਆ ਰਿਹਾ ਸੀਗਾ ਜੀ। ਬਸ ਉਹ ਸਫ਼ਰ ਜੀ ਚੱਲਦਾ ਹੋਇਆ ਯਾਨੀ ਕਿ ਵੀ ਇੱਕ ਵਲੰਟੀਅਰ ਤੋਂ ਮੈਂ ਐਗਜ਼ੀਕਿਊਟਿਵ ਮੈਂਬਰ ਬਣਿਆ ਤੇ ਅੱਗੇ ਆਪਣਾ ਅੱਜ ਚ ਆਪਣਾ ਅੰਡਰ ਸੈਕਟਰੀ ਦੇ ਅਹੁਦੇ ਤੇ ਪਹੁੰਚ ਚੁੱਕੇ ਹਾਂ ਜੀ, ਕਿਉਂਕਿ ਬਾਬਾ ਨਾਨਕ ਕਹਿੰਦੇ ਆਪਦੇ ਆਪ ਹੀ ਬੁਲੰਦੀਆਂ ਤੇ ਲਿਜਾਈ ਜਾਂਦਾ। ਭਲੇ ਦੇ ਕੰਮ ਵੀ ਬੰਦਾ ਆਪ ਨਹੀਂ ਕਰ ਸਕਦਾ, ਉਹ ਪਰਮਾਤਮਾ ਦਾ ਆਸਰਾ ਹੋਵੇ ਤਾਂ ਹੀ ਕਰ ਸਕਦਾ ਜੀ।
ਅੱਜ ਤੁਹਾਡੇ ਦਫ਼ਤਰ ਦਾ ਪਹਿਲਾ ਦਿਨ ਹੈ ਜੀ, ਉਦਘਾਟਨ ਸਮਾਰੋਹ ਹੈ।
ਜੀ। ਜੀ।
ਮੁੱਖ ਮਹਿਮਾਨ ਵਜੋਂ ਤੁਸੀਂ ਮੇਨ ਕਿਹਨਾਂ ਨੂੰ ਮਤਲਬ ਚੁਣਿਆ ਤੇ ਕੌਣ ਸਾਹਿਬ ਆ ਰਹੇ ਨੇ?
ਆਪਣੇ ਅ, ਮੁੱਖ ਮਹਿਮਾਨ ਨੇ ਜੀ ਅੱਜ ਫਾਰਮਰ ਜੱਜ ਪਰਮਜੀਤ ਸਿੰਘ ਧਾਲੀਵਾਲ ਆ ਰਹੇ ਨੇ ਜੀ, ਪੰਜਾਬ ਐਂਡ ਹਰਿਆਣਾ ਹਾਈ ਕੋਰਟ, ਤੇ ਉਹ ਸਾਡੇ ਬੜੇ ਹੋਨਰੇਬਲ ਜੱਜ ਸਾਹਿਬ, ਬੜੇ ਰਿਸਪੈਕਟਡ ਨੇ ਜੀ। ਉਹਨਾਂ ਦੇ ਹੱਥਾਂ ਨਾਲ ਹੀ ਅਸੀਂ ਅੱਜ ਆਪਣਾ ਓਪਨਿੰਗ ਕਰਨ ਜਾ ਰਹੇ ਹਾਂ ਜੀ। ਉਹਨਾਂ ਦਾ ਆਸ਼ੀਰਵਾਦ ਹੈ ਜੀ।
ਠੀਕ ਹੈ, ਧੰਨਵਾਦ।
Thank you sir.
Sir, ਇੱਥੇ ਖੜੇ ਰਹੋ।